ਸਤਿ ਸ਼੍ਰੀ ਅਕਾਲ ਜੀ, J R M news channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਗੌਰਵ ਬਸੀ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇਸ ਟਾਈਮ ਖੜ੍ਹਾ ਸ਼ਿਮਲਾਪੁਰੀ ਦੇ ਪ੍ਰੀਤ ਨਗਰ ਗਲੀ ਨੰਬਰ ਬਾਈ ਦੇ ਵਿੱਚ, ਜਿੱਥੇ ਕਿ ਇੱਥੇ ਮੁਹੱਲਾ ਨਿਵਾਸੀਆਂ ਨੂੰ ਕੁਝ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਹਨਾਂ ਦੇ ਮੁਹੱਲੇ ਵਿੱਚ ਸਟਾਰਟਿੰਗ ਦੇ ਵਿੱਚ ਇੱਕ ਬਹੁਤ ਵੱਡਾ ਦੇਖੋ ਪਲਾਟ ਹੈ, ਜਿੱਥੇ ਦਿਖਾ ਸਕਦੇ ਤੁਸੀਂ ਕੂੜੇ ਦੇ ਢੇਰ ਪਏ ਹਨ ਤੇ ਇਸ ਨੂੰ ਸਾਫ਼ ਸਫਾਈ ਕਰਨ ਵਾਲਾ ਇੱਥੇ ਨੇੜੇ ਤੇੜੇ ਕੋਈ ਨਹੀਂ ਹੈ ਜੀ, ਜਿਹਦੇ ਕਰਕੇ ਇੱਥੋਂ ਪਾਣੀ ਸੀਵਰੇਜ ਵੀ ਇੱਥੋਂ ਨਿਕਲਦਾ ਹੈ ਤੇ ਇਹ ਕੂੜਾ ਲੋਕਾਂ ਦੇ ਇੱਕ ਤਰ੍ਹਾਂ ਦਾ ਗੰਦ ਲੋਕਾਂ ਦੇ ਘਰਾਂ ਵਿੱਚ ਇਹ ਬੈਕ ਮਾਰਦਾ ਹੈ, ਜਿਹਦੇ ਕਰਕੇ ਲੋਕਾਂ ਨੂੰ ਲੋਕਾਂ ਦੇ ਵਿੱਚ ਆਮ ਜਨਤਾ ਨੇ ਬੜੀ ਵਾਰ ਆਪਣੇ ਫਰਿਆਦਾਂ ਲੈ ਕੇ ਗਏ, ਪਰ ਕਿਸੇ ਤਰੀਕੇ ਦੀ ਸੁਣਵਾਈ ਨਹੀਂ ਹੋ ਪਾਈ ਤੇ ਜਿਸ ਕਰਕੇ ਲੋਕਾਂ ਨੂੰ ਬਹੁਤ ਜ਼ਿਆਦਾ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਤੁਹਾਨੂੰ ਮੈਂ ਜਿੱਦਾਂ ਹੀ ਕੂੜੇ ਦੀ ਝਲਕ ਵੀ ਦਿਖਾਤੀ ਆ ਤੇ ਪਲੱਸ ਤੁਹਾਨੂੰ ਮੈਂ ਦਿਖਾਉਣਾ ਲੋਕਾਂ ਦੇ ਆਮ ਜਨਤਾ ਨਾਲ ਥੋੜ੍ਹੀ ਮੈਂ ਗੱਲਬਾਤ ਕਰਾਉਣਾ ਕਿ ਲੋਕਾਂ ਨੂੰ ਕੀ ਪ੍ਰੋਬਲਮ ਆ। ਤੇ ਇਸ ਵਿੱਚ ਸਾਡੇ ਤੁਹਾਡੇ ਸਾਡੇ ਦੇ ਵਿੱਚ ਸਾਡੇ ਬੀਜੇਪੀ ਤੇ ਐਂਟੀ ਕਰਪਸ਼ਨ ਦੇ ਸਾਡੇ ਪ੍ਰੈਜ਼ੀਡੈਂਟ ਹਰਪਾਲ ਢਿੱਲੋਂ ਜੀ ਤੇ ਬੀਜੇਪੀ ਦੇ ਪ੍ਰਧਾਨ ਸੰਜੇ ਜੀ ਵੀ ਸਾਡੇ ਵਿੱਚ ਖੜ੍ਹੇ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਕਿ ਐਕਚੁਅਲੀ ਇਹਨਾਂ ਨੂੰ ਦਿੱਕਤ ਆ ਕੀ ਰਹੀ ਹੈ, ਕੀ ਇਹਨਾਂ ਨੂੰ ਪ੍ਰੋਬਲਮ ਸਾਹਮਣਾ ਕਰੇ ਵੀ ਅੱਜ ਇਹਨਾਂ ਨੂੰ ਇੱਥੇ ਇਕੱਠੇ ਹੋਣ ਦੀ ਕੀ ਨੌਬਤ ਆ ਗਈ, ਕਿਉਂ ਅੱਜ ਇਕੱਠੇ ਹੋਏ ਨੇ ਤੇ ਆ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਨੇ। ਆਓ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਆਜੋ ਜੀ, ਆਜੋ ਸਾਰੇ ਇੱਧਰ। ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਆਪਣਾ ਨਾਮ ਦੱਸੋ ਪਹਿਲਾਂ ਤਾਂ ਭਾਜੀ ਤੁਹਾਡਾ।
ਮੈਂ ਹਰਪਾਲ ਸਿੰਘ ਢਿੱਲੋਂ ਜੀ, ਐਂਟੀ ਕਰਪਸ਼ਨ ਡਿਸਟ੍ਰਿਕਟ ਪ੍ਰਧਾਨ।
ਅਹ ਭਾਜੀ ਅੱਜ ਆਪਾਂ ਇੱਥੇ ਸਾਰੇ ਇਕੱਠੇ ਹੋਏ ਆ ਨਾ, ਦੱਸੋ ਕਿ ਕੀ ਮੁੱਦਾ, ਕੀ ਦਿੱਕਤ ਆ ਰਹੀ ਹੈ ਜੀ?
ਵੀਰ ਜੀ, ਇਹ ਪਲਾਟ ਵੀਹ ਪੱਚੀ ਸਾਲ ਤੋਂ ਇੱਦਾਂ ਹੀ ਪਿਆ ਵਾ। ਇਹਦੇ ਵਿੱਚ ਲੋਕ ਬਾਹਰੋਂ ਕੂੜਾ ਸਿੱਟ ਜਾਂਦੇ ਨੇ, ਮੁਰਦਿਆਂ ਦੇ ਕੱਪੜੇ ਸਿੱਟ ਜਾਂਦੇ ਨੇ, ਕੋਈ ਹੋਰ ਸਮਾਨ ਸਿੱਟ ਜਾਂਦੇ ਨੇ, ਮੀਟ ਦੇ ਮੀਟ ਸਿੱਟ ਜਾਂਦੇ ਨੇ ਲੋਕ, ਸਬਜ਼ੀਆਂ ਰੇਹੜੀਆਂ ਦਾ ਜੋ ਗੰਦ ਮੰਦ ਇਹਦੇ ਵਿੱਚ ਇੱਥੇ ਸਿੱਟ ਦਿੱਤੇ ਨੇ।
ਸਬਜ਼ੀਆਂ ਵਾਲੇ ਸਾਰੇ।
ਤੇ
ਉੱਧਰੋਂ ਆ ਜਾ।
ਇਹ ਜਿਹੜਾ ਕੂੜਾ ਪਿਆ ਹੈਗਾ, ਜਦੋਂ ਬਾਰਿਸ਼ ਆਉਂਦੀ ਹੈ ਜੀ, ਬਾਰਿਸ਼ ਦਾ ਪਾਣੀ ਜ਼ਿਆਦਾ ਭਰ ਜਾਂਦਾ, ਮੂਹਰਿਓਂ ਰੋਡ ਉੱਚੀ ਹੋ ਗਈ ਹੈ ਮੇਨ, ਉਹਦੇ ਨਾਲ ਪਾਣੀ ਬੈਕ ਮਾਰ ਜਾਂਦਾ। ਇੱਥੇ ਛੇ ਛੇ ਸੱਤ ਸੱਤ ਇੰਚੀ ਘਰਾਂ 'ਚ ਪਾਣੀ ਚਲਿਆ ਜਾਂਦਾ, ਇਹ ਸਾਰਾ ਕੂੜਾ ਘਰਾਂ 'ਚ ਬੈਕ ਮਾਰਦਾ। ਮੈਂ ਨਗਰ ਨਿਗਮ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜੇ ਇਹ ਪਲਾਟ ਦਾ ਤੁਸੀਂ ਸਮੱਸਿਆ ਹੱਲ ਨਹੀਂ ਕਰ ਸਕਦੇ, ਕੱਲ੍ਹ ਨੂੰ ਮੁਹੱਲੇ ਦੇ ਵਿੱਚ ਕੋਈ ਬਿਮਾਰੀ ਫੈਲ ਗਈ, ਨਗਰ ਨਿਗਮ ਪ੍ਰਸ਼ਾਸਨ ਜ਼ਿੰਮੇਵਾਰ ਹੈ ਜਾਂ ਐਮ ਐਲ ਏ ਇੱਥੋਂ ਦਾ ਪ੍ਰਸ਼ਾਸਨ ਜ਼ਿੰਮੇਵਾਰ ਹੈ? ਇਹ ਸਾਡੀ ਜ਼ਿੰਮੇਵਾਰੀ ਚੱਕ ਲੈਣ। ਇਸ ਪਲਾਟ ਦੇ ਦੇਖ ਤੁਸੀਂ ਝਲਕ ਦਿਖਾਈ ਦਿੱਤੀ ਹੈ ਇਹਨਾਂ ਨੂੰ, ਇਹ ਦੇਖ ਲਓ ਜੀ।
ਭਾਜੀ ਜਿਵੇਂ ਤੁਸੀਂ ਕਹਿੰਦੇ ਹੋ ਵੀ ਪੰਦਰਾਂ ਵੀਹ ਸਾਲਾਂ ਤੋਂ ਦਿੱਕਤ ਆ ਰਹੀ ਹੈ, ਤੁਸੀਂ ਹੁਣ ਤੱਕ ਇਸ ਮੁੱਦੇ ਦੇ ਕਿਸੇ ਨਾਲ ਕੋਈ ਅੱਗੇ ਗਏ ਹੋ, ਕਿਸੇ ਪ੍ਰਧਾਨ ਕੋਲੇ ਜਾਂ ਕੋਈ ਕੌਂਸਲ ਐਮ ਐਲ ਏ ਨੂੰ ਮਿਲੇ ਤੁਸੀਂ?
ਬਹੁਤ ਵਾਰੀ ਗਏ ਆ ਜੀ। ਜਦੋਂ ਐਮ ਐਲ ਏ ਦੀਆਂ ਪਹਿਲਾਂ ਇਲੈਕਸ਼ਨਾਂ ਸੀ, ਉਦੋਂ ਐਮ ਐਲ ਏ ਖੁਦ ਇੱਥੇ ਆ ਕੇ ਗਈ ਆ, ਬੈਠ ਕੇ ਗਈ ਆ, ਐਮ ਐਲ ਏ ਦੇ ਨੌਲੇਜ ਦੇ ਵਿੱਚ ਆ, ਪਰ ਇਲੈਕਸ਼ਨਾਂ ਤੋਂ ਬਾਅਦ ਐਮ ਐਲ ਏ ਸਾਹਿਬ ਇੱਥੇ ਨਜ਼ਰ ਨਹੀਂ ਆਏ।
ਕਿਹੜੇ ਐਮ ਐਲ ਏ ਸਾਹਿਬ ਨੇ? ਸ਼ੀਨਾ ਮੈਮ ਕਿਹੜੇ ਨੇ ਜੀ?
ਰਜਿੰਦਰਪਾਲ ਕੌਰ ਛੀਨਾ ਜੀ।
ਸ਼ੀਨਾ ਜੀ। ਲਾਸਟ ਟਾਈਮ ਤੁਸੀਂ ਉਹਨਾਂ ਕੋਲ ਕਦੋਂ ਜਾ ਕੇ ਆਏ ਹੋ?
ਇਹ ਇਲੈਕਸ਼ਨਾਂ ਤੋਂ ਪਹਿਲਾਂ ਦੀ ਗੱਲ ਆ ਜੀ, ਇੱਥੇ ਆਉਂਦੇ ਹੀ ਰਹਿੰਦੇ ਸੀਗੇ ਪਹਿਲਾਂ, ਇਲੈਕਸ਼ਨ ਤੋਂ ਪਹਿਲਾਂ।
ਹੋਵੇ ਕਿਸੇ ਤਰੀਕੇ ਦਾ ਕੋਈ ਸਮਾਧਾਨ ਦੁਬਾਰਾ ਕੋਈ ਆਏ ਨਹੀਂ, ਕੋਈ ਸਮਾਧਾਨ ਨਹੀਂ ਹੋ ਰਿਹਾ?
ਨਾ, ਕੋਈ ਸਮਾਧਾਨ ਨਹੀਂ ਹੋ ਰਿਹਾ ਜੀ। ਅੱਜ ਬਸ ਇੱਕ ਦੋ ਵਾਰੀ ਇਹ ਕੂੜਾ ਚੁਕਾਇਆ, ਕਹਿ ਕੇ ਚੁਕਵਾਇਆ, ਨਗਰ ਨਿਗਮ ਪ੍ਰਸ਼ਾਸਨ ਨੂੰ ਇੱਕ ਦੋ ਵਾਰੀ ਕਿਹਾ ਜਾਂ ਪੱਲਿਓਂ ਕੀਤਾ।
ਜਾਂ ਅਸੀਂ ਆਪਦੇ ਪੱਲਿਓਂ ਕੀਤਾ ਥੋੜਾ ਖਾਣਾ।
ਤੇ ਅਹ, ਸੰਜੇ ਜੀ, ਆਪਣੇ ਬਾਰੇ ਦੱਸਿਓ ਕੁਝ।
ਨਮਸਕਾਰ ਜੀ, ਮੈਂ Sanjay Sharma, B J P vice president, new Janta Nagar Nigam.
ਅਰੇ ਸਾਨੂੰ ਤੁਸੀਂ ਦੇਖੋ ਆ ਪੂਰੇ ਪੰਜਾਬ ਨੂੰ ਹੈਂਡਲ ਕਰਦੇ ਨੇ, ਜੇ ਤਾਂ ਮੈਨੂੰ ਪਤਾ ਸੀਵਰ ਵਗੈਰਾ ਸਭ ਦੇਖਦੇ ਨੇ, ਇੱਕ ਆਪਣੇ ਮਹੱਲੇ ਦੇ ਆ ਕੂੜੇ ਦਾ ਸਮਾਧਾਨ ਨਹੀਂ ਹੋ ਪਾ ਰਿਹਾ, ਸਰ ਕੀ ਦਿੱਕਤ ਹੈ? ਕੀ ਆਪਣੇ ਸਰਕਾਰ ਦਾ ਕੋਈ ਦੋਸ਼ ਹੈ? ਕੀ ਕਹਿ ਸਕਦਾ ਹੋ ਇਸ ਬਾਰੇ ਤੁਸੀਂ?
ਨਹੀਂ, ਇਹ ਸਰਕਾਰ ਦਾ ਆਪਾਂ ਦੋਸ਼ ਨਹੀਂ ਕਹਿ ਸਕਦੇ, ਕਿਉਂਕਿ ਜਿਹੜੇ ਮੁਲਾਜ਼ਮ ਹੈ, ਆਪਾਂ ਨੂੰ ਸਰਕਾਰ ਦੇ ਦਫ਼ਤਰਾਂ 'ਚ ਬੈਠੇ ਉਹਨਾਂ ਨੂੰ ਕੀ ਪਤਾ ਲੱਗਦਾ, ਜਿਹੜੇ ਮੁਲਾਜ਼ਮ ਹੈ ਸਾਰਾ ਦੋਸ਼ ਉਹਨਾਂ ਦਾ। ਆਪਾਂ ਕਿਤੇ ਤੁਸੀਂ ਕਿਸੇ ਨੂੰ ਵੀ ਸ਼ਿਕਾਇਤ ਪਾ ਦਿਓ, ਉਹ ਆਰਾਮ ਨਾਲ ਘਰ ਬੈਠਾ ਕੁਝ ਕਰਦਾ ਹੀ ਨਹੀਂ ਕੰਮ। ਹੁਣ ਕੋਈ ਆਪਾਂ ਐਮ ਐਲ ਏ ਲਾ ਲੈਂਦੇ ਹਾਂ, ਆਪਾਂ ਐਮ ਐਲ ਏ ਨੂੰ ਕਹਿੰਦੇ ਐਮ ਐਲ ਏ ਨੇ ਕੰਮ ਨਹੀਂ ਕਰਾਇਆ। ਐਮ ਐਲ ਏ ਨੂੰ ਕਹਾ ਸਾਡਾ ਠੀਕ ਆ, ਉਹਦਾ ਫਰਜ਼ ਬਣਦਾ ਕੰਮ ਕਰਵਾਉਣਾ, ਲੇਕਿਨ ਅੱਗੇ ਮੁਲਾਜ਼ਮ ਵੀ ਤਾਂ ਕਰਨ ਨਾ ਕੰਮ, ਉਹ ਕਿਉਂ ਨਹੀਂ ਕਰਦੇ? ਸਭ ਤੋਂ ਵੱਡੀ ਸਮੱਸਿਆ ਚਲੋ ਇਹ ਤਾਂ ਹੈਗੀ ਹੈ, ਉਹ ਦੂਸਰੀ ਜਿਹੜੀ ਸਮੱਸਿਆ ਹੈ ਨਸ਼ੇ ਦੀ ਸਮੱਸਿਆ। ਇੱਥੇ ਜਿਹੜਾ ਨਸ਼ਾ ਲੋਕੀ ਦੱਸ ਰਹੇ ਸੀ ਮੁਹੱਲੇ ਵਾਲੇ ਕਿ ਟੀਕੇ ਲਗਾ ਕੇ ਲੋਕੀ ਇੱਥੇ ਪਏ ਰਹਿੰਦੇ ਨੇ। ਇਹ ਤਾਂ ਪ੍ਰਸ਼ਾਸਨ ਦਾ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਆਪਾਂ ਨਸ਼ੇ ਖਿਲਾਫ ਰੈਲੀਆਂ ਕੱਢਦੇ ਫਿਰਦੇ ਹਾਂ, ਕੰਮ ਦੇਖਣਾ ਕਿਹਨੇ, ਪ੍ਰਸ਼ਾਸਨ ਦਾ ਕੰਮ ਹੈ। ਤੇ ਮੈਨੂੰ ਲੱਗਦਾ ਕਿ ਉੱਥੇ ਪੀਸੀਆਰ ਵੀ ਘੁੰਮਦੀ ਹੋਵੇਗੀ। ਰਾਤ ਤੁਹਾਡੇ ਪੀਸੀਆਰ ਆਉਂਦੇ ਰਾਤ ਨੂੰ ਕੋਈ ਸ਼ਾਮੀ ਕੋਈ ਗੇੜਾ ਮਾਰਦੀ ਹੈ? ਨਹੀਂ। ਇਹ ਕਿਹਦੀ ਜ਼ਿੰਮੇਵਾਰੀ ਹੈ? ਪ੍ਰਸ਼ਾਸਨ ਦੀ, ਮੌਕੇ ਦੀ ਮੌਜੂਦਾ ਸਰਕਾਰ।
ਜਿਵੇਂ ਤੁਸੀਂ ਕਹਿੰਦੇ ਹੋ ਜਦੋਂ ਸ਼ੀਨਾ ਮੈਡਮ ਤੋਂ ਤੁਸੀਂ ਗੱਲ ਕਰ ਚੁੱਕੇ ਹੋ, ਕੀ ਤੁਸੀਂ ਕੋਈ ਐਪਲੀਕੇਸ਼ਨ ਜਾਂ ਮੰਗ ਪੱਤਰ ਲੈ ਕੇ ਤੁਸੀਂ ਕਾਰਪੋਰੇਸ਼ਨ ਨਗਰ ਨਿਗਮ ਦੇ ਆਫਿਸ ਗਏ ਹੋ ਆਹ ਸਮੱਸਿਆ ਨੂੰ ਲੈ ਕੇ?
ਇਹ ਮੁਹੱਲੇ ਦਾ ਦੱਸ ਰਹੇ ਜੀ, ਅਸੀਂ ਕਈ ਵਾਰ ਐਪਲੀਕੇਸ਼ਨ ਦਿੱਤੀ ਹੈ ਔਰ ਐਮਐਲਏ ਖੁਦ ਹੋ ਕੇ ਗਏ ਨੇ ਉਰੇ, ਤੇ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ। ਔਰ ਇਹ ਨਹੀਂ ਖਾਲੀ ਅਸੀਂ ਪਲਾਟ ਨਹੀਂ, ਕਈ ਪਲਾਟ ਹੋਰ ਵੀ ਨੇ ਜਿਹੜੀ ਦਿੱਕਤ ਆ ਗਈ।
ਕਿੰਨੀ ਵਾਰੀ ਸੋਫੀ ਆਇਆ, ਕਿੰਨੀ ਵਾਰੀ ਆ ਹੋਣ ਵਾਲਾ ਬੈਂਸ ਆਇਆ, ਕਿੰਨੀ ਵਾਰੀ ਬੈਂਸ ਦੇ ਨਾਲ ਬੈਂਸ ਦੇ
ਔਰ ਮੈਂ ਇਹਨਾਂ ਦੀ ਟਾਈਮ ਟੂ ਟਾਈਮ ਐਮਐਲਏ ਨੂੰ ਜਾਗਰੂਕ ਵੀ ਕਰਦਾ ਰਹਿੰਦਾ ਇਸ ਬਾਰੇ ਕਿ ਇਸ ਏਰੀਏ 'ਚ ਗੇੜਾ ਮਾਰੋ, ਇਹ ਸਮੱਸਿਆ ਆ ਰਹੀ ਹੈ, ਪਰ ਲੇਕਿਨ ਹੱਲ ਕਰ ਜੋ ਨਜ਼ਰ ਆ ਰਿਹਾ, ਹੱਲ ਨਹੀਂ ਹੋ ਰਿਹਾ ਕਿਸੇ ਸਮੱਸਿਆ ਦਾ।
ਤੁਸੀਂ ਕੀ ਚਾਹੁੰਦੇ ਹੋ ਸਮਾਧਾਨ, ਤੁਸੀਂ ਕੀ ਚਾਹੁੰਦੇ ਹੋ ਢਿੱਲੋਂ ਸਾਹਿਬ?
ਅਸੀਂ ਤਾਂ ਇਹੀ ਸਮਾਧਾਨ ਚਾਹੁੰਦੇ ਹਾਂ ਜੀ, ਜਿਹੜੇ ਪਲਾਟ ਇੱਥੇ ਪਏ ਆ, ਜੋ ਵੀ ਜਿਹਦਾ ਵੀ ਪਲਾਟ ਹੈ, ਉਸ ਨੂੰ ਇਸ ਦਾ ਨੋਟਿਸ ਦਿੱਤਾ ਜਾਵੇ। ਇਹਦੀਆਂ ਘੱਟੋ ਘੱਟ ਸੱਤ ਅੱਠ ਫੁੱਟ ਦੀਆਂ ਕੰਧਾਂ ਦੀਵਾਰਾਂ ਹੋਣੀਆਂ ਚਾਹੀਦੀਆਂ ਤਾਂ ਕਿ ਇਹਦੇ ਵਿੱਚ ਕੋਈ ਕੂੜਾ ਜਾਂ ਕੋਈ ਨਸ਼ੇੜੀ ਨਾ ਬੈਠ ਸਕੇ।
ਧੰਨਵਾਦ ਜੀ। ਆਓ ਥੋੜਾ ਮਹੱਲੇ ਵਾਲਿਆਂ ਨਾਲ ਪਹਿਲਾਂ ਇੱਕ ਝਲਕ ਦਿਖਾ ਦਿਓ ਜੀ। ਆ ਸਾਡੇ ਮਹੱਲਾ ਨਿਵਾਸੀ ਨੇ ਬਾਈ ਨੰਬਰ ਗਲੀ ਵਾਲੇ ਜੀ, ਜਿਨ੍ਹਾਂ ਨੂੰ ਅੱਜ ਮਜਬੂਰ ਹੋ ਕੇ ਫਿਰ ਸਾਡੇ ਬੀਜੇਪੀ ਜੀ ਦੇ ਪ੍ਰੈਜ਼ੀਡੈਂਟ ਸੰਜੇ ਜੀ ਨੂੰ ਤੇ ਹਰਪਾਲ ਢਿੱਲੋਂ ਜੀ ਨੂੰ ਬੁਲਾਉਣਾ ਬੁਲਾਉਣਾ ਪਿਆ। ਜੇ ਸਰਕਾਰ ਆਪਣੇ ਕੰਮ ਹੀ, ਨਗਰ ਨਿਗਮ ਆਪਣੇ ਕੰਮ ਹੀ ਤਰੀਕੇ ਨਾਲ ਕਰਨ ਤਾਂ ਸ਼ਾਇਦ ਮਹੱਲੇ ਵਾਲਿਆਂ ਨੂੰ ਇਕੱਠੇ ਹੋਣ ਦੀ ਲੋੜ ਹੀ ਨਹੀਂ ਹੈਗੀ। ਉਹ ਆਪਣੇ ਕਰਦੇ ਆ। ਮੈਮ, ਤੁਸੀਂ ਕੀ ਚਾਹੁੰਦੇ ਹੋ ਮਾਤਾ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਦੇਖਦੇ ਨੂੰ ਇਹ ਚੀਜ਼ਾਂ?
ਸਾਨੂੰ ਅੱਜ ਤੋਂ ਲੈ ਕੇ ਪੱਚੀ ਸਾਲ ਹੋ ਗਏ ਆਇਆਂ ਨੂੰ, ਉਦੋਂ ਪਹਿਲੋਂ ਦਾ ਹੀ ਇਦਾਂ ਇੱਥੇ ਮਤਲਬ ਕਿ ਇਦਾਂ ਦਾ ਹੀ ਹੈਗਾ ਆ।
ਹਾਂਜੀ ਬੋਲੋ।
ਤੇ ਇੰਨੀ ਕਿ ਨਸ਼ੇ ਵਾਲੇ ਮੁੰਡੇ ਇੰਨੇ ਆ ਕੇ ਨਾ ਇਹਨਾਂ ਦਰਖਤਾਂ ਦੇ ਓਹਲੇ, ਇਹਨਾਂ ਉਹਨਾਂ ਨੂੰ ਮਾੜਾ ਜਿਹਾ ਪਰਦਾ ਚਾਹੀਦਾ ਹੁੰਦਾ ਬੱਚਿਆਂ ਨੂੰ।
ਹਾਂਜੀ ਹਾਂ ਹਾਂ ਕੋਈ ਗੱਲ ਨਹੀਂ, ਹੋ ਗਿਆ ਕੰਮ, ਹੋ ਗਿਆ ਤੁਹਾਡਾ?
ਉਹ ਉੱਥੇ ਬਹਿ ਕੇ ਨਸ਼ੇ ਲਾ ਲੈਂਦੇ ਨੇ, ਫਿਰ ਇੱਥੇ ਢੇਰੀ ਹੋ ਜਾਂਦੇ ਨੇ।
ਕੀ ਕਹਿੰਦੇ?
ਨੂੰਹਾਂ ਧੀਆਂ ਨੇ ਲੰਘਣਾ ਟੱਪਣਾ, ਸਾਰਾ ਕੁਝ ਕਰਨਾ, ਮਹੱਲਾ ਹੈ ਆਪਣਾ।
ਅੱਛਾ,
ਤੇ ਬਾਕੀ ਆ ਗੰਦ ਵਾਲੀ ਤਾਂ ਇੰਨੀ ਸਮੱਸਿਆ ਨਾ ਅਸੀਂ ਇੱਥੋਂ ਲੰਘ ਨਹੀਂ ਸਕਦੇ।
ਫੋਟੋ ਕਾਪੀ ਰੱਖ ਲੈਣੀ ਸੀਗੀਆਂ।
ਜਾਣਾ ਤਾਂ ਅਸੀਂ ਰੋਡ ਤੇ ਹੀ ਆ, ਅਸੀਂ ਲੰਘ ਨਹੀਂ ਸਕਦੇ, ਸਾਨੂੰ ਬਹੁਤ ਜ਼ਿਆਦਾ। ਤੇ ਫਿਰ ਜੇ ਤੁਸੀਂ ਪੁੱਛੋ ਜਾਣ ਵਾਲੀ ਗੱਲ, ਅਹ ਸੋਖੀ ਤੋਂ ਲੈ ਕੇ ਬੈਂਸ ਕੜਵਲ ਸਾਰਿਆਂ ਕੋਲੇ ਅਸੀਂ ਇੰਨਾ ਗਏ ਆ ਨਾ, ਬਹੁਤ ਜ਼ਿਆਦਾ ਐਪਲੀਕੇਸ਼ਨ ਦਿੱਤੀਆਂ।
ਠੀਕ ਹੈ, ਠੀਕ। ਨਹੀਂ ਨਹੀਂ, ਕੋਈ ਨਹੀਂ।
ਅਸੀਂ ਬੁੜੀਆਂ ਇਕੱਠੀਆਂ ਹੋ ਹੋ ਕੇ ਵੀ ਅਸੀਂ ਗਏ ਆ ਉਹਨਾਂ ਕੋਲੇ, ਖੁਦ ਦਫ਼ਤਰਾਂ 'ਚ ਗਏ ਆ ਅਸੀਂ।
ਅਸੀਂ ਖੁਦ ਆਪਣੀ ਸਫਾਈ ਵੀ ਕੀਤੀ ਆ। ਅਸੀਂ ਇੱਥੇ ਪਲਾਟਾਂ 'ਚ ਸਾਰੇ ਜਾਣੇ ਮਹੱਲਾ ਨਿਵਾਸੀਆਂ ਨੇ ਰਲ ਕੇ ਵੀ ਆਪ ਵੀ ਅਸੀਂ ਇਹਨਾਂ ਨੂੰ ਸਾਫ਼ ਕਰ ਚੁੱਕੇ ਹਾਂ। ਸਾਡੇ ਸਾਰਿਆਂ ਨੇ ਕੂੜੇ ਵਾਲੇ ਲਾਏ ਆ, ਪਰ ਜਿਹੜੇ ਬਾਹਰੋਂ ਆਉਂਦੇ ਆ ਉਹ ਇੱਥੇ ਕੂੜਾ ਸੁੱਟ ਕੇ ਜਾਂਦੇ ਆ।
ਸਾਡੀ ਕੋਈ ਪੇਸ਼ ਨਹੀਂ ਜਾਂਦੀ
ਕੋਈ ਸਾਡੀ ਵਾਹ ਨਹੀਂ।
ਹਾਂਜੀ, ਕੁੱਤਾ ਮਰਿਆ ਪਿਆ ਵੀਰ ਜੀ, ਉਹ ਸਾਹਮਣੇ ਦੇਖੋ, ਕੁੱਤਾ ਮਰਿਆ ਪਿਆ ਸਾਹਮਣੇ, ਕੁੱਤਾ ਮਰਿਆ ਪਿਆ।
ਕੋਈ ਅਸੀਂ। ਹਾਂ ਹਾਂ, ਜਾਨਵਰ ਮਰ ਜੇ ਤਾਂ ਇੱਥੇ, ਜੇ ਕਿਸੇ ਦਾ
ਐਡੀ ਗੰਦੀ ਸਮੈਲ ਆ ਰਹੀ ਹੈ, ਇੱਥੋਂ ਲੰਘਿਆ ਨਹੀਂ ਜਾ ਰਿਹਾ।
ਨਹੀਂ, ਆਪਾਂ ਮੌਕੇ ਤੇ
ਮਰੇ ਦਾ ਕੱਪੜਾ ਤਾਂ ਇੱਥੇ।
ਕੁੱਤਾ ਮਚੂਤਾ ਪਿਆ ਉੱਥੇ, ਕੁੱਤਾ ਮਰਿਆ, ਲੋਕ ਸੁੱਟ ਜਾਂਦੇ।
ਰਜਿੰਦਰਪਾਲ ਕੌਰ ਛੀਨਾ ਜੀ ਦੇ ਮੈਡਮ ਫੋਨ ਪੀਏ ਨੂੰ ਪੀਏ ਨੂੰ ਲਾ ਲਈ, ਆਪਾਂ ਨੂੰ ਕਰੋ ਮੌਕੇ ਤੇ।
ਕਰਦੇ ਫੋਨ, ਮੈਂ ਫੋਨ ਕਰਦਾ ਉਹਨਾਂ ਨੂੰ, ਕਰਦੇ ਫੋਨ ਕਰਦੇ ਆ ਜੀ।
ਹਾਂ, ਜਿਹੜੇ ਮਰੇ ਖਪਿਆਂ ਦੇ ਕੱਪੜੇ ਨੇ ਉਹ ਇੱਥੇ, ਰੇਹੜੀਆਂ ਵਾਲੇ ਜਿਹੜੇ ਨੇ ਉਹ ਆਪਣਾ ਗੰਦ ਉਹ ਇੱਥੇ।
ਉਹ ਸਾਰੇ ਇੱਥੇ ਹੁੰਦੇ ਆ।
ਕੋਈ ਵੀ ਗੱਲ ਆ, ਤੁਸੀਂ ਆਪ ਹੀ ਵੇਖ ਲਓ, ਦਰਸ਼ਨ ਵਿਖਾ ਦਿਓ ਇਹ ਗੱਲ, ਇੱਕ ਵਾਰੀ ਇਹ ਮੂਵੀ ਬਣਾ ਲਓ ਇਹਨਾਂ ਦੀ।
ਇੱਕ ਚੀਜ਼ ਦੱਸੋ ਵੀ ਚਲੋ ਅਸੀਂ ਮੌਕੇ ਤੇ ਚਲੋ ਉਹਨਾਂ ਨੂੰ ਐਮਐਲਏ ਜੀ, ਸ਼ਿਮਲਾਪੁਰੀ ਚੌਂਕੀ ਇੰਚਾਰਜ ਮਿਸਟਰ ਚਾਂਦ ਜੀ, ਜਿਨ੍ਹਾਂ ਨਾਲ ਹੁਣੀ ਗੱਲ ਹੋਈ ਹੈ ਕਿ ਅਹ, ਜਿਹੜੀ ਪ੍ਰੋਬਲਮ ਦੇ ਰਿਲੇਟਡ ਆ ਜੀ, ਇੱਥੇ ਦੇ ਮੁੰਡੇ ਆ ਕੇ
ਹਾਂ,
ਅਰੇ ਕੰਮ ਪੂਰੇ ਕਰਿਆ ਕਰੋ, ਆਪਦੇ ਕੰਮ ਨਾ ਕਰਿਆ ਕਰੋ।
ਨਸ਼ਾ ਵਗੈਰਾ ਕਰਦੇ ਨੇ, ਆਪਣੇ ਇੱਥੇ ਲੇਡੀਜ਼ ਦਾ ਨਿਕਲਣਾ ਔਖਾ ਹੋਇਆ ਪਿਆ, ਵੀ ਇੱਥੇ ਪੀਸੀਆਰ ਦੀ ਗਸ਼ਤ ਕੀਤੀ ਜਾਵੇ। ਤੇ ਉਹਨਾਂ ਨੇ ਸਾਨੂੰ ਭਰੋਸਾ ਵੀ ਦਵਾਇਆ ਕਿ ਛੇਤੀ ਇੱਥੇ ਪੀਸੀਆਰ ਦੀ ਗਸ਼ਤ ਕਰ ਦਿੱਤੀ ਜਾਊਗੀ ਤੇ ਲੋਕਾਂ ਨੂੰ ਇਸ ਪ੍ਰੋਬਲਮ ਤੋਂ ਨਿਜਾਤ ਕੀਤਾ ਜਾਊਗਾ। ਤੇ ਥੋੜ੍ਹੀ ਦੇਰ ਪਹਿਲਾਂ ਜਿੱਦੀ ਤੁਹਾਡੀ ਮੈਂ ਗੱਲ ਕੀਤੀ ਸੀਗੀ ਇਹਨਾਂ ਮੈਮ ਦੇ ਆਫਿਸ ਦੇ ਵਿੱਚ ਉਹਨਾਂ ਦੇ ਪੀਏ ਹਰਪ੍ਰੀਤ ਦੇ ਨਾਲ ਜੀ, ਤੇ ਉਹਨਾਂ ਦਾ ਕਹਿਣਾ ਸੀਗਾ ਛੇਤੀ ਸੋਮ ਮੰਗਲਵਾਰ ਆਫਟਰ ਹੋਲੀ ਇਸ ਤੋਂ ਬਾਅਦ ਇਸ ਪਲਾਟ ਦੀ ਸਾਫ਼ ਸਫਾਈ ਕਰਾ ਕੇ ਇੱਥੇ ਚਾਰ ਦੀਵਾਰੀ ਕਰਾ ਦਿੱਤੀ ਜਾਊਗੀ। ਅ, ਧੰਨਵਾਦ ਜੀ, ਮੈਂ ਤੁਹਾਡਾ ਆਪਣਾ ਗੌਰਵ ਬਸੀ ਜੀਆਰਐਮ ਨਿਊਜ਼ ਚੈਨਲ ਤੋਂ।
ਇਹ ਨਾ ਉਹਨੂੰ ਆਪਾਂ ਇਹ ਕਹੀਏ ਵੀ ਜੇ ਤਾਂ ਤੂੰ ਇਹਨਾਂ ਨੂੰ ਵੇਚਣੇ ਲਾ ਦੇ, ਲੈਣ ਵਾਲੇ ਤਾਂ ਬਥੇਰੀ ਦੁਨੀਆ ਫਿਰਦੀ ਆ। ਹਾਂ, ਵਿੱਚੋਂ ਵਿੱਚ ਵਿਕ ਜਾਏਗਾ, ਫਿਰ ਜਿਹਦਾ ਵਿਕਿਆ ਹੋਊਗਾ ਆਪਾਂ ਉਹਨੂੰ ਜਾ ਕੇ ਆਖਣ ਜੋਗੇ ਤਾਂ ਹੋਵਾਂਗੇ ਜਿਹਦਾ ਹੋਊਗਾ ਵੀ ਤੂੰ ਆਪਦਾ ਭਾਈ ਇੱਥੋਂ ਆ ਸਫਾਈ ਕਰੋ, ਵੀ ਕੂੜਾ ਤੁਸੀਂ ਆਪਦਾ ਬਣਾਉਣਾ ਨਹੀਂ ਬਣਾਉਣਾ।
ਮੀਂਹ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ ਵੀਰ ਜੀ, ਸਾਰਾ ਕੂੜਾ ਘਰਾਂ 'ਚ ਪਾਣੀ।
ਨੰਬਰ ਬੰਦ ਆ ਦੇ ਸ਼ੀਨਾ ਮੈਮ ਦਾ ਫੋਨ ਬੰਦ ਸੀਗਾ ਤੇ ਉਹਨਾਂ ਦੇ ਪੀਏ ਸਾਹਿਬ ਨੇ ਹਰਪ੍ਰੀਤ ਜੀ, ਉਹਨਾਂ ਨੂੰ ਫੋਨ ਕਰ ਰਹੇ ਆ, ਦੇਖਦੇ ਹਾਂ ਕਿ ਉਹ ਫੋਨ ਚੱਕਦੇ ਕਿ ਨਹੀਂ ਚੱਕਦੇ ਜੀ।
ਇਹ ਬਹੁਤ ਵਾਰੀ ਵੀਰੇ ਕਰਵਾਇਆ ਆਪ ਹੀ, ਅਸੀਂ ਆਪ ਹੀ ਲਾ ਕੇ ਕੀਤੀ ਹੈ ਸਫਾਈ। ਹਾਂ, ਇੱਥੇ ਆਹ ਪਲਾਟ।
ਹੈਲੋ ਹਰਪ੍ਰੀਤ ਜੀ, ਅ, ਹਰਪ੍ਰੀਤ ਜੀ, ਮੈਂ ਜੀਆਰਐਮ ਨਿਊਜ਼ ਚੈਨਲ ਤੋਂ ਗੌਰਵ ਗੱਲ ਕਰ ਰਿਹਾ ਜੀ। ਮੈਮ ਭਾਜੀ, ਮੈਂ ਨਾ ਇੱਥੇ ਪ੍ਰੀਤਨਗਰ ਬਾਈ ਨੰਬਰ ਗਲੀ ਦੇ ਬਾਹਰ ਖੜਾ ਸੀ। ਇੱਥੇ ਨਾ ਮੁਹੱਲਾ ਨਿਵਾਸੀਆਂ ਨੂੰ ਕੁਝ ਦਿੱਕਤ ਸੀ, ਉਹਦੇ ਰਿਲੇਟਡ ਮੈਮ ਨੂੰ ਫੋਨ ਕੀਤਾ ਸੀਗਾ ਤੇ ਮੈਮ ਦਾ ਫੋਨ ਬੰਦ ਆ, ਤੇ ਮੈਮ ਨਾਲ ਗੱਲ ਹੋ ਸਕਦੀ ਹੈ ਜੀ ਮੇਰੀ? ਓਕੇ, ਚਲੋ ਮੈਂ ਤੁਹਾਡੇ ਨਾਲ ਗੱਲ ਕਰ ਲੈਣਾ ਵੀਰੇ। ਐਕਚੁਅਲੀ ਬਾਈ ਨੰਬਰ ਦੇ ਨਾ ਗਲੀ ਦੇ ਨੁੱਕਰ ਦਾ ਬਹੁਤ ਵੱਡਾ ਪਲਾਟ ਆ, ਤਕਰੀਬਨ ਦੋ ਤਿੰਨ ਹਜ਼ਾਰ ਗਜ਼ ਦਾ। ਉਹ ਵਿੱਚ ਨਾ ਭਾਜੀ ਪੂਰਾ ਕੂੜੇ ਨਾਲ ਭਰਿਆ ਹੋਇਆ ਜੀ, ਜਿੱਥੇ ਲੋਕਾਂ ਨੂੰ ਬਹੁਤ ਦਿੱਕਤਾਂ ਆਉਂਦੀਆਂ ਨੇ। ਸ਼ਾਮ ਨੂੰ ਲੋਕੀ ਨਸ਼ੇ ਨੁਸ਼ੇ ਕਰਦੇ ਨੇ, ਟੀਕੇ ਟੂਕੇ ਲਾਉਂਦੇ ਨੇ ਉੱਥੇ ਜੀ। ਤੇ ਇਹਨਾਂ ਵਿਚਾਰੇ ਬੜੀ ਵਾਰ ਨਗਰ ਨਿਗਮ ਨੂੰ ਸ਼ਿਕਾਇਤਾਂ ਕਰਕੇ ਆਪਣੇ ਮੈਮ ਨੂੰ ਵੀ ਦਿੱਤਾ ਹੋਇਆ ਜੀ, ਪਰ ਇਸੇ ਦਾ ਕੋਈ ਵੀਰੇ ਹੱਲ ਨਹੀਂ ਹੋ ਪਾ ਰਿਹਾ। ਇਹਦਾ ਕਿੱਦਾਂ ਕੀਤਾ ਜਾਊਗਾ ਜੀ? ਹਾਂਜੀ, ਨਹੀਂ, ਆਹ ਮਹੱਲੇ ਵਾਲੇ ਖੜੇ ਨੇ, ਕਹਿੰਦੇ ਸ਼ੀਨਾ ਮੈਮ ਇਲੈਕਸ਼ਨ ਤੋਂ ਪਹਿਲਾਂ ਵੀ ਆਏ ਸੀ, ਇਲੈਕਸ਼ਨ ਤੋਂ ਪਹਿਲਾਂ ਵੀ ਦੋ ਵਾਰੀ ਇਹਨਾਂ ਨੇ ਕਹਿੰਦੇ ਕਹਿ ਕੇ ਗਏ ਹੋਏ ਨੇ ਜੀ, ਹਾਂਜੀ ਮੈਂ ਇਲਾਜ ਇਹਦਾ ਹੱਲ ਕਰਾਉਂਗੀ ਜੀ। ਤੇ ਚਲੋ ਭਾਜੀ, ਉਹ ਆਪਾਂ ਉਸ ਚੀਜ਼ 'ਚ ਨਾ ਪਈਏ। ਚਲੋ ਹੁਣ ਆਪਾਂ ਇਸ ਚੀਜ਼ ਦਾ ਕਿੱਦਾਂ ਹੱਲ ਕਰੀਏ, ਦੱਸੋ ਜੀ ਮੈਨੂੰ, ਕਿੱਦਾਂ ਕਰੀਏ? ਪਲਾਟ ਕਿਹਦਾ ਹੈ?
ਅਸੀਂ ਇਸੇ ਕਲਾਂ ਵਾਲਿਆਂ ਦਾ ਬੰਦੇ ਦਾ ਪਾਲ ਪਲਾਟ।
ਇਸੇ ਕਲਾ, ਇਸੇ ਕਲਾ ਕੌਣ
ਹਾਂਜੀ, ਉਹ ਕਾਲਾ ਸਿੰਘ ਆ।
ਆ ਭਾਜੀ? ਨੰਬਰ ਨੰਬਰ ਹੈਗਾ ਬੰਦਾ ਜਿਹਦਾ ਪਲਾਟ ਆ, ਉਹਨਾਂ ਦਾ ਪੂਰਾ contact ਨੰਬਰ ਆਪਣੇ ਕੋਲ ਹੈਗਾ। ਠੀਕ ਹੈ। ਹਾਂਜੀ ਵੀਰੇ, ਉਹੀ ਅਸੀਂ ਚਾਹੁੰਦੇ ਹਾਂ ਵੀ ਚਾਰ ਦੀਵਾਰੀ ਪ੍ਰੋਪਰ ਨੂੰ ਬੰਦ ਕੀਤਾ ਜਾਵੇ ਤਾਂ ਜੋ ਨਾ ਤਾਂ ਲੋਕੀ ਕੂੜਾ ਸੁੱਟਣ ਜੀ। ਜੀ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ। ਮੈਂ ਤੁਹਾਨੂੰ ਨੰਬਰ ਸੈਂਡ ਕਰ ਰਿਹਾ ਜੀ, WhatsApp ਕਰ ਰਿਹਾ।
ਨੰਬਰ ਹੁਣੇ ਤੁਹਾਨੂੰ ਸੈਂਡ ਕਰ ਦਿੰਦਾ।
ਚਲੋ ਠੀਕ ਹੈ, ਮੈਂ ਮੇਰਾ ਵੀਰ ਹਰਪ੍ਰੀਤ ਜੀ, ਠੀਕ ਹੈ ਜੀ। ਇਹ ਜੀ ਤੁਸੀਂ ਹੁਣ ਗੱਲ ਕੀਤੀ ਹੈ ਜੀ, ਅਸੀਂ ਆਪਣੇ ਹਰਪ੍ਰੀਤ ਜੀ ਐਮ ਐਲ ਏ ਸ਼ੀਨਾ ਮੈਡਮ ਦੇ ਜਿਹੜੇ ਆਫਿਸ ਦੇ ਪੀ ਐਸ ਸਾਹਿਬ ਨੇ, ਉਹਨਾਂ ਨਾਲ ਇਸੇ ਪਲਾਟ ਦੀ ਗੱਲ ਹੋਈ ਆ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਮੈਨੂੰ ਜੋ ਇਹਦਾ ਮੌਕੇ ਦਾ ਓਨਰ ਹੈ ਉਹਦਾ ਨੰਬਰ ਭੇਜਿਆ ਜਾਵੇ, ਮੈਂ ਸੋਮਵਾਰ ਤੱਕ ਛੁੱਟੀਆਂ ਨਹੀਂ, ਮੰਗਲਵਾਰ ਨੂੰ ਨਗਰ ਨਿਗਮ ਨੂੰ ਕਹਿ ਕੇ ਪਲਾਟ ਸਾਫ਼ ਕਰਾ ਕੇ ਇਹਦੀ ਚਾਰ ਦੀਵਾਰੀ ਕਰਾਊਂਗਾ। ਤੇ ਮੇਰੇ ਜੁੜੇ, ਮੈਂ ਤੁਹਾਡਾ ਆਪਣਾ ਗੌਰਵ, ਅਸੀਂ J R M news channel ਤੋਂ। ਆਪਾਂ ਪਬਲਿਕ ਨਾਲ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਸ ਚੀਜ਼ ਤੋਂ ਸੰਤੁਸ਼ਟ ਨੇ ਵੀ ਅਗਲਾ ਆਪਾਂ ਸੋਮ ਮੰਗਲਵਾਰ ਤੇ ਵੇਟ ਕਰਦੇ ਹਾਂ, ਉਸ ਤੋਂ ਬਾਅਦ ਇਹਨਾਂ ਦਾ ਕੀ ਅਗਲਾ ਡਿਸੀਜਨ ਕੀ ਹੋਊਗਾ। ਮੇਰੇ ਨਾਲ ਜੁੜੇ ਰਹੋ, ਮੈਂ ਤੁਹਾਡਾ ਆਪਣਾ ਗੌਰਵ ਅਸੀਂ J R M news channel ਤੋਂ।